ਇਹਨਾਂ ਨੇ ਦਿੱਲੀ ਨੂੰ ਵੀ ਇਸੇ ਤਰ੍ਹਾਂ ਦੋਵਾਂ ਹੱਥਾਂ ਨਾਲ ਲੁੱਟਿਆ। ਖਾਲਸਾ ਜੀ, ਮੈਂ ਖਾਸ ਤੌਰ ਤੇ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਨੂੰ ਦਿੱਲੀੋਂ ਆਇਆ ਹਾਂ। ਪਿਛੋਕੜ 'ਚ ਮੈਂ ਤੁਹਾਡੇ ਹੀ ਇੱਥੋਂ ਦਾ ਰਹਿਣ ਵਾਲਾ ਹਾਂ। ਮੈਂ ਖੁਦ ਗੁਰਦਾਸਪੁਰ ਦਾ ਭਾ ਭਾਮੜੀ ਦਾ। ਮੇਰਾ ਨਾਮ ਮਨਜਿੰਦਰ ਸਿੰਘ ਤੇ ਮੇਰੀ ਗੋਤ ਰਿਆੜ ਆ। ਮੈਂ ਇਸ ਇਲਾਕੇ ਦਾ ਹੀ ਹਾਂ ਔਰ ਮੈਨੂੰ ਮਾਣ ਹੈ ਆਪਣੇ ਇਸ ਇਲਾਕੇ ਤੇ। ਮੈਂ ਜਾਣਦਾ ਹਾਂ ਕਿ ਜਦੋਂ ਜਦੋਂ ਧਾੜਵੀਆਂ ਨੂੰ ਕਿਸੇ ਨੇ ਨਕੇਲ ਪਾਈ ਹੈ, ਉਹ ਮਝੈਲਾਂ ਦੀ ਧਰਤੀ ਤੋਂ ਸਭ ਤੋਂ ਪਹਿਲਾਂ ਕਿਸੇ ਨੇ ਨਕੇਲ ਪਾਈ ਹੈ। ਅੱਜ ਜੋ ਆਮ ਆਦਮੀ ਪਾਰਟੀ ਨਸ਼ਾ ਦੇ ਅੰਦਰ ਪੰਜਾਬ ਨੂੰ ਸਭ ਤੋਂ ਉੱਪਰ ਲੈ ਗਈ ਹੈ। ਅੱਜ ਨਸ਼ਾ ਸਕੂਲਾਂ ਤੱਕ ਵਿਕਣ ਲੱਗ ਪਿਆ ਹੈ। ਪੰਜਾਬ ਆਪ ਪਾਰਟੀ ਜਦੋਂ ਦੀ ਆਮ ਆਦਮੀ ਪੰਜਾਬ ਚ ਆਈ ਆ, ਇਹਨਾਂ ਨੇ ਗੈਂਗਸਟਰਾਂ ਦਾ ਰਾਜ ਕਰ ਦਿੱਤਾ ਹੈ। ਇੱਥੇ ਅੱਜ ਜੋ ਲੋਕ ਕੱਲ੍ਹ ਤੱਕ ਕਹਿੰਦੇ ਸੀ ਰੇਤਾ ਬਜਰੀ ਦਾ ਇੰਨਾ ਹਜ਼ਾਰ ਕਰੋੜ ਆਊਗਾ, ਉਹ ਆਉਣਾ ਤੇ ਕੀ ਸੀਗਾ, ਇਹਨਾਂ ਦੀਆਂ ਜੇਬਾਂ ਭਰਨ ਲੱਗ ਪਏ ਨੇ। ਪੰਜਾਬ ਨੂੰ ਅੱਜ ਇਸ ਕਦਰ ਇਸ ਸਥਾਨ ਤੇ ਲਿਆ ਕੇ ਖੜਾ ਕਰ ਦਿੱਤਾ ਹੈ। ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾ ਦਿੱਤਾ। ਤੁਹਾਡੇ ਬੇਕਸੂਰ ਲੋਕਾਂ ਨੂੰ ਫੜ ਫੜ ਕੇ ਪੁਲਿਸ ਇਨਕਾਊਂਟਰ ਕਰ ਦਿੰਦੀ ਆ। ਜੇਲ੍ਹਾਂ 'ਚ ਪੁਲਿਸ ਨੇ ਨੌਜਵਾਨ ਬੱਚਿਆਂ ਨੂੰ ਜੇਲ੍ਹਾਂ 'ਚ ਡੱਕ ਦਿੱਤਾ ਹੈ। ਇਹ ਜਦੋਂ ਦਾ ਇਹਦੇ ਅੰਦਰ ਪਤਾ ਨਹੀਂ ਭਗਵੰਤ ਮਾਨ ਜੀ ਦੇ ਅੰਦਰ ਕਿਹੜੀ ਆਤਮਾ ਆ ਗਈ ਆ। ਇਹ ਜਦੋਂ ਦਾ ਮੁੱਖ ਮੰਤਰੀ ਬਣਿਆ ਹੈ, ਭਗਵੰਤ ਮਾਨ ਜੀ ਦੀ ਆਤਮਾ ਹੀ ਬਦਲ ਗਈ ਆ। ਐ ਲੱਗਦਾ ਏ ਉਹ ਦਿੱਲੀ ਦੇ ਆ ਕੇ ਲੋਕਾਂ ਨੇ ਪਤਾ ਨਹੀਂ ਇਹਨੂੰ ਆਮ ਆਦਮੀ ਪਾਰਟੀ ਨੇ ਕਿਹੜਾ ਧੂੜਾ ਧੂੜਿਆ ਏ। ਅੱਜ ਕੱਲ੍ਹ ਤੇ ਕੇਵਲ ਇੱਕੋ ਹੀ ਗੱਲ ਕਹਿੰਦਾ ਫਿਰਦਾ ਏ, ਕੇਜਰੀਵਾਲ ਜੋ ਕਰੂ ਬਸ ਕੇਜਰੀਵਾਲ ਕਰੂ। ਕੇਜਰੀਵਾਲ ਕੀ ਕਰੂਗਾ? ਜਿਸ ਤਰ੍ਹਾਂ ਦਿੱਲੀ ਨੂੰ ਦੋ ਹੱਥਾਂ ਨਾਲ ਲੁੱਟਿਆ ਏ, ਉਸੇ ਤਰ੍ਹਾਂ ਪੰਜਾਬ ਨੂੰ ਲੁੱਟੂਗਾ ਔਰ ਲੁੱਟ ਰਿਹਾ ਹੈ। ਖਾਲਸਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮਾਤਾ ਜੀ, ਤਿੰਨ ਸੌ ਕਰੋੜ ਰੁਪਈਆ, ਮੈਂ ਜੋ ਕਹਿ ਰਿਹਾ ਸੁਣੋ ਧਿਆਨ ਨਾਲ, ਤਿੰਨ ਸੌ ਕਰੋੜ ਰੁਪਈਆ ਹੁਣ ਤੱਕ ਕੇਵਲ ਕੇਜਰੀਵਾਲ ਦੇ ਜਹਾਜ਼ਾਂ ਤੇ ਲੱਦ ਚੁੱਕੇ ਨੂੰ ਉਡਾਉਣ ਵਾਸਤੇ ਤਿੰਨ ਸੌ ਕਰੋੜ ਰੁਪਈਆ। ਦਿੱਲੀ ਤੋਂ ਜਦੋਂ ਦਾ ਹਾਰਿਆ ਹੈ ਨਾ ਸ਼ਰਮਾ ਸਾਹਿਬ, ਅਸ਼ਵਨੀ ਜੀ, ਜਦੋਂ ਦਾ ਦਿੱਲੀ ਤੋਂ ਹਾਰਿਆ ਹੈ, ਉਹਨੂੰ ਇੰਨਾ ਡਿਪਰੈਸ਼ਨ ਹੋ ਗਿਆ ਏ, ਕਦੀ ਨੂੰ ਪੰਜਾਬ ਪੁਲਿਸ ਦੇ ਹੈਲੀਕਾਪਟਰ ਚ ਘੁਮਾਉਂਦੇ ਆ, ਕਦੀ ਨੂੰ ਪੰਜਾਬ ਪੁਲਿਸ ਦੇ ਜਹਾਜ਼ 'ਚ ਘੁਮਾਉਂਦੇ ਆ, ਕਦੀ ਉਹਦੇ ਅੱਗੇ ਪਿੱਛੇ ਪੁਲਿਸ ਦੀਆਂ ਕਾਰਾਂ ਚਲਾਉਂਦੇ ਆ ਉਹਨੂੰ ਡਿਪਰੈਸ਼ਨ ਚੋਂ ਕੱਢਣ ਨੂੰ।
ਬਸ ਮਾੜਾ ਜਿਹਾ ਹੱਥ ਰੱਖਿਓ, ਮੈਂ ਸ਼ਾਟ ਹੀ ਲੈਣਾ। ਇੱਕ ਇੱਥੇ ਰੱਖ ਲਓ, ਇੱਕ ਇੱਥੇ ਰੱਖ ਬਸ।
ਤੇ ਕੇਜਰੀਵਾਲ ਉਹ ਡਿਪਰੈਸ਼ਨ ਚੋਂ ਨਿਕਲਦਾ ਨਹੀਂ ਔਰ ਪੰਜਾਬ ਨੂੰ ਗਰਦਨ ਅੰਦਰ ਧੱਕੀ ਜਾ ਰਿਹਾ। ਤੁਸੀਂ ਦੇਖੋ, ਹੜ੍ਹ ਆਏ, ਜਦੋਂ ਪੰਜਾਬ ਦੀ ਬਾਂਹ ਫੜਨ ਦਾ ਵੇਲਾ ਸੀ, ਜਿਹੜਾ ਕਹਿੰਦਾ ਸੀ ਮੈਂ ਬੱਕਰੀਆਂ ਦੇ ਆਂਡਿਆਂ ਦੇ ਮੁਆਵਜ਼ੇ ਦਊਂਗਾ, ਆਂਡੇ ਬੱਕਰੀ ਦੇ ਛੱਡੋ, ਆਪ ਹਸਪਤਾਲ ਜਾ ਕੇ ਦਾਖਲ ਹੋ ਗਿਆ ਤਾਂ ਕਿ ਮੈਨੂੰ ਪੰਜਾਬ ਦੇ ਲੋਕਾਂ ਨੂੰ ਫੇਸ ਨਾ ਕਰਨਾ ਪਵੇ। ਉਦੋਂ ਕੌਣ ਆਇਆ? ਉਦੋਂ ਤੁਹਾਡੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ ਔਰ ਆਏ, ਪਰਿਵਾਰਾਂ ਦੀ ਸਿੱਧੀ ਗੱਲ ਸੁਣੀ। ਅਸ਼ਵਨੀ ਜੀ ਉੱਥੇ ਸੀ, ਮੈਨੂੰ ਦੱਸ ਰਹੇ ਸੀ, ਪੰਜਾਬ ਦੇ ਲੋਕਾਂ ਨੇ ਉਸ ਵੇਲੇ ਹੜ੍ਹ ਪੀੜਤਾਂ ਨੇ ਕਿਹਾ, ਮੋਦੀ ਜੀ ਸਾਡੇ ਆ ਇੱਕ ਮੈਨੂੰ ਯਾਦ ਆ, ਜਿਹੜੇ ਨੌਜਵਾਨ ਨੇ ਕਲਮ ਦਿੱਤੀ, ਉਹਨੇ ਕਲਮ ਦੇ ਕੇ ਕਿਹਾ, ਮੋਦੀ ਜੀ ਇਸ ਕਲਮ ਨਾਲ ਤੁਸੀਂ ਪੰਜਾਬ ਦੇ ਲੇਖ ਬਦਲ ਦਿਓ।
ਕਿੰਨੀ ਭਾਵਨਾ ਸੀ, ਕਿੰਨੀ ਪੀੜ ਸੀ ਮਨ ਅੰਦਰ। ਆ ਮੇਰੀ ਕਲਮ ਲੈ ਲਓ, ਇਹਦੇ ਨਾਲ ਪੰਜਾਬ ਦੇ ਲੇਖ ਬਦਲ ਦਿਓ, ਕਿਉਂਕਿ ਪੰਜਾਬ ਦੀਆਂ ਜੜ੍ਹਾਂ 'ਚ ਤੇਲ ਪਾਉਣ ਨੂੰ ਆਮ ਆਦਮੀ ਆ ਕੇ ਬਹਿ ਗਿਆ ਜਾਂ ਤੇਲ ਪਾ ਕੇ ਪਾ ਰਹੀ ਆ, ਸਾਡੀ ਲੇਖ ਬਦਲ ਦਿਓ ਪੰਜਾਬ। ਪਰ ਮੋਦੀ ਜੀ ਨੇ ਕੀ ਕੀਤਾ? ਕਹਿੰਦੇ ਪੰਜਾਬ ਦੇ ਲੋਕਾਂ ਨੇ ਦੱਸ ਅਸ਼ਵਨੀ ਜੀ ਕਿਹਾ ਕੋਈ ਪੈਸਾ ਆਮ ਆਦਮੀ ਪਾਰਟੀ ਦਾ ਹੱਥ ਨਾ ਦਿਓ ਜੇ। ਅੱਗੇ ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਡਿਜ਼ਾਸਟਰ ਫੰਡ ਸੀਗਾ, ਉਹਦਾ ਬਾਰਾਂ ਦਾ ਬਾਰਾਂ ਹਜ਼ਾਰ ਕਰੋੜ ਰੁਪਇਆ ਖਾ ਕੇ ਡਕਾਰ ਗਏ, ਇੱਕ ਰੁਪਇਆ ਨਹੀਂ ਥੱਲੇ ਲੱਗਣ ਦਿੱਤਾ। ਫਿਰ ਮੋਦੀ ਜੀ ਨੇ ਕਿਹਾ ਹੁਣ ਤੱਕ ਲਗਭਗ ਤੇਈ ਮੰਤਰੀ ਪੰਜਾਬ ਦੇ ਅੰਦਰ, ਮੈਂ ਸ਼ਰਮਾ ਜੀ ਠੀਕ ਕਹਿ ਰਿਹਾ, ਲਗਭਗ ਤੇਈ ਮੰਤਰੀ ਹੁਣ ਤੱਕ ਪੰਜਾਬ 'ਚ ਬਾਰ-ਬਾਰ ਆ ਚੁੱਕੇ ਕੇਂਦਰ ਤੋਂ। ਸਾਰੇ ਮੰਤਰੀ ਪੰਜਾਬ ਤੋਂ ਆਉਂਦੇ ਨੇ, ਸਿੱਧਾ ਕਿਸਾਨਾਂ ਕੋਲ ਜਾਂਦੇ ਨੇ, ਪਿੰਡ ਦੀ ਗੱਲ ਕਰਦੇ ਨੇ ਤੇ ਸਿੱਧਾ ਉਹਨਾਂ ਦੇ ਖਾਤੇ 'ਚ ਪੈਸੇ ਦਿੰਦੇ ਨੇ। ਹੁਣ ਤੱਕ ਲੱਖਾਂ ਰੁਪਇਆ ਕੇਵਲ ਔਰ ਕਰੋੜਾਂ ਰੁਪਇਆ ਕੇਵਲ ਔਰ ਕੇਵਲ ਨਵੇਂ ਘਰ ਬਣਾਉਣ ਵਾਸਤੇ ਡੇਢ ਡੇਢ ਲੱਖ ਰੁਪਇਆ ਪਰ ਘਰ ਨੂੰ ਦੇਣ ਦਾ ਕੰਮ ਕੀਤਾ। ਪਚੱਤਰ ਕਰੋੜ ਰੁਪਇਆ ਬੀ ਵਾਸਤੇ ਭੇਜਿਆ ਤਾਂ ਕਿ ਕਿਸਾਨਾਂ ਨੂੰ ਬੀ ਦੇ ਪੈਸੇ ਨਾ ਖਰਚ ਕਰਨੇ ਪੈਣ। ਇਹ ਦੇਸ਼ ਦੇ ਅੰਦਰ ਅਗਰ ਕੋਈ ਗੱਲ ਸੁਣਦਾ ਹੈ, ਆ ਮੇਰਾ ਨੌਜਵਾਨ ਹੈ ਹਰਜੀਤ ਸੰਧੂ ਦਾ, ਮੇਰਾ ਭਰਾ ਹੈ, ਮੈਂ ਤੇਰਾ ਕਰਜ਼ਾ ਲਾਹੁਣ ਆਇਆ ਹਾਂ। ਇਹਨੇ ਬੜੀ ਮਿਹਨਤ ਕੀਤੀ ਮੇਰੇ ਲਈ ਦਿੱਲੀ ਜਾ ਜਾ ਕੇ, ਬੜਾ ਮਿਹਨਤੀ ਬੱਚਾ। ਮੈਂ ਹਰਜੀਤ ਨੂੰ ਕਿਹਾ ਸੀ, ਹਰਜੀਤ, ਸਾਨੂੰ ਕਦੀ ਕਰਜ਼ਾ ਤੇਰਾ ਲਾਹੁਣ ਦਾ ਮੌਕਾ ਮਿਲੂਗਾ, ਜ਼ਰੂਰ ਤੇਰਾ ਕਰਜ਼ਾ ਅਦਾ ਕਰਾਂਗੇ। ਔਰ ਮੈਂ ਦੇਖ ਰਿਹਾ ਸੀ ਜਦੋਂ ਹੜ੍ਹ ਆਏ, ਉਹ ਤੇ ਜਾ ਕੇ ਹਸਪਤਾਲਾਂ 'ਚ ਦਾਖਲ ਹੋ ਗਏ, ਉਦੋਂ ਹਰਜੀਤ ਪਿੰਡ ਪਿੰਡ ਤੁਰਿਆ ਫਿਰਦਾ ਸੀ ਤੁਹਾਡੇ ਨਾਲ ਕੰਧੇ ਨਾਲ ਕੰਧਾ ਲਾ ਕੇ ਤੇ ਤੁਹਾਡੀ ਸੇਵਾ 'ਚ ਖੜਾ ਸੀ। ਖੜਾ ਸੀ, ਨਹੀਂ ਖੜਾ ਸੀ? ਜ਼ੋਰ ਨਾਲ ਦੱਸੋ, ਖੜਾ ਸੀ, ਨਹੀਂ ਖੜਾ ਸੀ? ਯਾਰ ਇੰਨੀ ਜ਼ੋਰ ਨਾਲ ਥੋੜਾ ਤੋਂ ਕਹਿੰਦਾ ਮੈਂ ਹੀ ਜ਼ੋਰ ਨਾਲ ਬੋਲੀ ਜਾਣਾ, ਜ਼ੋਰ ਥੋੜਾ ਹੁੰਦਾ ਹੈ। ਖੜਾ ਸੀ, ਨਹੀਂ ਖੜਾ ਸੀ? ਖੜਾ ਸੀ। ਹੁਣ ਆਪਾਂ ਇਹਦੇ ਨਾਲ ਖੜਨਾ ਹੈ। ਦੇਖੋ, ਹਰਜੀਤ ਸਿੰਘ ਖਾਲੀ ਕੈਂਡੀਡੇਟ ਨਹੀਂ, ਇਹ ਮੋਦੀ ਜੀ ਦਾ ਨੁਮਾਇੰਦਾ ਹੈ ਤੁਹਾਡੇ ਇੱਥੇ ਤਰਨ ਤਾਰਨ ਅੰਦਰ। ਹਰਜੀਤ ਦੇ ਜਿੱਤਣ ਨਾਲ ਹਰਜੀਤ ਐਮਐਲਏ ਇਕੱਲਾ ਨਹੀਂ ਬਣੂਗਾ, ਕੇਂਦਰ ਸਰਕਾਰ ਦਾ ਇੱਕ ਬਹੁਤ ਵੱਡਾ ਇੱਥੇ ਤੁਹਾਡਾ ਬਿਜਲੀ ਘਰ ਬਣੂਗਾ, ਜਿਹੜਾ ਸਿੱਧਾ ਕੇਂਦਰ ਸਰਕਾਰ ਦੀਆਂ ਸੇਵਾਵਾਂ ਬਿਜਲੀ ਜਿਹੜੀ ਉੱਥੋਂ ਤੁਰਦੀ ਆ ਸਿੱਧਾ ਤੁਹਾਨੂੰ ਟ੍ਰਾਂਸਫਾਰਮਰ ਰਾਹੀਂ ਦੇ ਸਕੂਗਾ। ਇਹ ਤਾਕਤ ਲੱਗੂਗੀ ਹਰਜੀਤ ਨੂੰ। ਹਰਜੀਤ ਸਿੰਘ ਸੰਧੂ ਦੇ ਜਿੱਤਣ ਦਾ ਮਤਲਬ ਇਹ ਆ ਕਿ ਕੇਂਦਰ ਸਰਕਾਰ ਦੀ ਤਾਕਤ ਹਰਜੀਤ ਸਿੰਘ ਸੰਧੂ ਦੇ ਹੱਥ ਚ ਆਊਗੀ। ਤੁਸੀਂ ਦੇਖੋ, ਮੋਦੀ ਜੀ ਪੰਜਾਬ ਦੇ ਵਾਸਤੇ ਦਿਲੋਂ ਕਰਨਾ ਚਾਹੁੰਦੇ ਆ। ਮੈਂ ਤੁਹਾਨੂੰ ਆਪਣਾ ਇੱਕ ਗੱਲ ਦੱਸਦਾ, ਮੇਰੀ ਮੋਦੀ ਜੀ ਦੇ ਨਾਲ ਵਿਅਕਤੀਗਤ ਤੌਰ ਤੇ ਇੱਕ ਚਰਚਾ ਹੋਈ। ਮੈਨੂੰ ਕਹਿੰਦੇ, ਸਿਰਸਾ ਜੀ, ਪੰਜਾਬ क्या दुनिया अगर कर्ज उतारना चाहे तो उतार सकती, देश तो छोड़ो, दुनिया अगर कर्जा उतारना चाहे तो नहीं उतार सकती। मैं जब फतेहगढ़ साहब में था तो मैं सोच रहा था, क्या इस पंजाब की देन है दुनिया को। ये फतेहगढ़ साहब की ईंटों में जो साहबजादों की ये आज भी उसी तरह से खुशबू, उसी तरह से उनकी पावन जब देखते हैं तो पवित्रता दिखाई देती है। ऐसी महान धरती पंजाब, और पंजाब का कर्जा दुनिया का कोई भी इंसान उतार नहीं सकता। ਤੁਸੀਂ ਦੇਖੋ, ਇਹ ਆਮ ਆਦਮੀ ਪਾਰਟੀ ਕੇਵਲ ਲੁੱਟਣ ਦਾ ਕੰਮ ਕਰ ਰਹੀ ਹੈ ਔਰ ਕੁੱਟਣ ਦਾ ਕੰਮ ਕਰ ਰਹੀ ਹੈ। ਜਿਹੜਾ ਬੋਲਦਾ ਚੁੱਕ ਨੂੰ ਜੇਲ੍ਹ 'ਚ ਪਾ ਦਿੰਦੇ ਆ। ਕਾਂਗਰਸ ਇੱਕ ਐਸੀ ਪਾਰਟੀ ਆ, ਉਹ ਗਿੱਧ ਵਰਗੀ ਆ, ਜਿਵੇਂ ਇੱਲਾਂ ਲੱਭਦੀਆਂ ਨੇ ਨਾ ਕਿ ਕੋਈ ਮਰ ਜਾਵੇ, ਕੋਈ ਇੰਤਜ਼ਾਰ ਕਰਦੀ ਆ ਮਰਨ ਦਾ। ਇਹ ਕਾਂਗਰਸ ਤੇ ਕੇਵਲ ਇੰਤਜ਼ਾਰ ਕਰਦੀ ਆ ਕਿਤੇ ਅੱਗ ਲੱਗੇ, ਕੋਈ ਮਰੇ, ਕੋਈ ਸੜੇ, ਅਸੀਂ ਜਾ ਕੇ ਇਹਨਾਂ ਵਰਗਾਂ ਨੂੰ ਨੋਚਣ ਦਾ ਕੰਮ ਕਰੀਏ। ਤੇ ਕਾਂਗਰਸ ਕੇਵਲ ਪਾਪੀਆਂ ਦੀ ਪਾਰਟੀ। ਜੇ ਅੱਜ ਕੋਈ ਦੇਸ਼ ਦੇ ਅੰਦਰ ਜਿੰਨੇ ਸੂਬੇ ਨੇ ਦੇਸ਼ ਦੇ, ਖਾਲਸਾ ਜੀ ਦੇਖ ਲਿਓ ਜੇ, ਜੇ ਸੂਬੇ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਉਹ ਸੂਬਾ ਆਬਾਦ ਆ। ਆ ਤੁਹਾਡਾ ਗੁਆਂਢੀ ਸੂਬਾ ਪੰਦਰਾਂ ਸਾਲ ਤੋਂ ਭਾਜਪਾ ਦੀ ਸਰਕਾਰ ਆ, ਸਾਰਾ ਕਰਜ਼ਾ ਮੁਕਤ ਕਰਦੇ ਆਪਣੇ ਆਪ ਨੂੰ। ਮਹਾਰਾਸ਼ਟਰ ਭਾਜਪਾ ਦੀ ਸਰਕਾਰ ਆ, ਉੱਤਰ ਪ੍ਰਦੇਸ਼ ਭਾਜਪਾ ਦੀ ਸਰਕਾਰ ਆ, ਮੱਧ ਪ੍ਰਦੇਸ਼ ਭਾਜਪਾ ਦੀ ਸਰਕਾਰ ਆ। ਜਿੱਥੇ ਭਾਜਪਾ ਦੀ ਸਰਕਾਰ ਆਉਂਦੀ ਆ, ਲੋਕਾਂ ਨੂੰ ਆਬਾਦ ਕਰਦੀ ਆ, ਸੂਬੇ ਨੂੰ ਆਬਾਦ ਕਰਦੀ ਆ, ਕਰਜ਼ਾ ਲਾਹੁਣ ਦਾ ਕੰਮ ਕਰਦੀ ਆ। ਔਰ ਜਿੱਥੇ ਇਹੋ ਜਿਹੇ ਲੁਟੇਰੇ ਆ ਜਾਂਦੇ ਨੇ, ਪੰਜ ਲੱਖ ਕਰੋੜ ਰੁਪਇਆ ਪੰਜਾਬ ਤੇ ਕਰਜ਼ਾ ਕਰ ਦਿੱਤਾ ਮੋਦੀ ਜੀ ਨੇ। ਖਾਲਸਾ ਜੀ, ਜੋ ਸਿੱਖ ਕੌਮ ਦੇ ਭਾਵਨਾ ਉਹਨਾਂ ਦੇ ਮਨ ਦੇ ਅੰਦਰ ਗੁਰੂ ਸਾਹਿਬ ਦੀ, ਤੁਸੀਂ ਦੇਖੋ ਦੇਸ਼ ਦੇ ਅੰਦਰ ਇੱਕ ਵਾਹਦ ਪ੍ਰਧਾਨ ਮੰਤਰੀ ਹੋਇਆ ਪਚੱਤਰ ਸਾਲਾਂ ਚ। ਖਾਲਸਾ ਜੀ ਸੁਣਿਓ ਜਰਾ ਧਿਆਨ ਨਾਲ, ਸੰਧੂ ਸਾਹਿਬ ਤੁਸੀਂ ਵੀ, ਇਹ ਪਹਿਲਾ ਪ੍ਰਧਾਨ ਮੰਤਰੀ ਆ ਜਿਹੜਾ ਸਾਲ ਚ ਦੋ ਵਾਰ ਲਾਲ ਕਿਲੇ ਗਿਆ। ਪ੍ਰਧਾਨ ਮੰਤਰੀ ਕੇਵਲ ਔਰ ਕੇਵਲ ਆਜ਼ਾਦੀ ਦੇ ਮੌਕੇ ਤੇ ਇੱਕ ਵਾਰ ਜਾ ਕੇ ਲਾਲ ਕਿਲੇ ਤੋਂ ਸੰਬੋਧਿਤ ਕਰਦੇ ਨੇ। ਤੁਹਾਨੂੰ ਪਤਾ ਹੈ ਮੋਦੀ ਵਾਹਦ ਇਨਸਾਨ ਆ ਜਿਹੜਾ ਦੂਜੀ ਵਾਰ ਗਿਆ। ਕਿਉਂ ਗਿਆ? ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਸਮਾਗਮ ਸੀ। ਮੋਦੀ ਜੀ ਕਹਿੰਦੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਸਮਾਗਮ ਸਰਕਾਰ ਗੁਰੂ ਦੇ ਲਾਲ ਕਿਲੇ ਤੋਂ ਕਰੂਗੀ। ਤੇ ਲਾਲ ਕਿਲੇ ਤੇ ਖੜੇ ਹੋ ਕੇ ਮੋਦੀ ਜੀ ਕੀ ਕਹਿੰਦੇ ਨੇ? ਮੈਂ ਨਹੀਂ ਕਹਿ ਰਿਹਾ, ਮੋਦੀ ਜੀ ਨੇ ਕਿਹਾ, ਲਾਲ ਕਿਲੇ ਤੋਂ ਖੜੇ ਹੋ ਕੇ ਕਹਿੰਦੇ ਨੇ, अगर गुरु तेग बहादुर ना होते, ना हम होते, ना ये देश की सीमाएं होती। गुरु तेग
ਬੋਲੇ ਸੋ ਨਿਹਾਲ।
ਕਹਿੰਦੇ जिन्होंने गुरु तेग बहादुर साहब पे अत्याचार किया उनका नाम लेने वाला कोई नहीं, लेकिन आज चार सौ साल बाद भी गुरु तेग बहादुर जी को सजदा करने के लिए, मैं उनके चरणों में शीश झुकाने के लिए देश का प्रधानमंत्री उनके चरणों में नतमस्तक हूं। ये देश के प्रधानमंत्री मोदी जी के। ਦੇਸ਼ ਦੇ ਗ੍ਰਹਿ ਮੰਤਰੀ ਉਸੇ ਮੰਚ ਤੋਂ ਖੜੇ ਹੋ ਕੇ ਕਹਿੰਦੇ, ਸਾਡਾ ਧਰਮ ਨਾ ਹੁੰਦਾ मुझे कोई कहने में गुरेज नहीं, अगर गुरु तेग बहादुर ना होते हमारा धर्म ना होता, हम तो कर्जदार हैं सिखों के। ਇਹ ਭਾਵਨਾ ਹੈ ਮੋਦੀ ਜੀ ਦੀ ਦੇਸ਼ ਦੇ ਸਿੱਖਾਂ ਦੇ ਪ੍ਰਤੀ। ਤੁਸੀਂ ਦੇਖੋ, ਇਹ ਇਕੱਲਾ ਪ੍ਰਧਾਨ ਮੰਤਰੀ ਹੋਇਆ ਹੈ। ਮਾਤਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਅੱਜ ਜੇ ਤੁਹਾਡੇ ਬੱਚਿਆਂ ਨੇ ਸਰਕਾਰੀ ਨੌਕਰੀ ਲੈਣੀ ਹੋਵੇ, ਉਹਨਾਂ ਨੂੰ ਅੰਗਰੇਜ਼ੀ ਜਾਂ ਹਿੰਦੀ 'ਚ ਟੈਸਟ ਦੇਣਾ ਪੈਂਦਾ ਸੀ। ਮੋਦੀ ਜੀ ਆਏ, ਕਹਿੰਦੇ ਸਾਰੀ ਪੈਰਾਮਿਲਟਰੀ ਫੋਰਸਿਸ ਅੰਦਰ ਹੁਣ ਤੁਹਾਨੂੰ ਹਿੰਦੀ ਅੰਗਰੇਜ਼ੀ ਨਹੀਂ, ਤੁਸੀਂ ਗੁਰਮੁਖੀ 'ਚ ਟੈਸਟ ਦੇ ਕੇ ਆਪਣਾ ਪੇਪਰ ਪਾਸ ਕਰਕੇ ਸਰਕਾਰੀ ਨੌਕਰੀ ਲੈ ਸਕਦੇ ਜੇ। ਗੁਰਮੁਖੀ ਦਾ ਨਾਮ ਵਧਾਉਣ ਦਾ ਕੰਮ ਮੋਦੀ ਜੀ ਨੇ ਸਭ ਨੂੰ ਕਿਹਾ, ਸਰਕਾਰ ਵੱਲੋਂ ਅਨਾਉਂਸਮੈਂਟ ਕਰਤੀ, ਸਰਕਾਰੀ ਨੌਕਰੀ ਲੈਣੀ ਆ ਤੇ ਗੁਰਮੁਖੀ 'ਚ ਟੈਸਟ ਦੇ ਕੇ ਲੈ ਸਕਦੇ। ਤੁਸੀਂ ਦੇਖੋ, ਇਸੇ ਤਰੀਕੇ ਜੋ ਸਾਡਾ ਗੱਤਕਾ ਮਾਰਸ਼ਲ ਆਰਟ ਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਐਸੀਆਂ ਗੱਲਾਂ ਜਿਹੜੀਆਂ ਤੁਹਾਨੂੰ ਕਦੀ ਨਹੀਂ ਪਤਾ ਲੱਗਦੀਆਂ ਹੋਣਗੀਆਂ। ਅੱਜ ਗੱਤਕਾ ਨਿਹੰਗ ਸਿੰਘ ਜਥੇਬੰਦੀਆਂ ਬੈਠੀਆਂ ਨੇ, ਅੱਜ ਗੱਤਕੇ ਨੂੰ ਰਾਸ਼ਟਰੀ ਖੇਡਾਂ 'ਚ ਥਾਂ ਦਿੱਤਾ ਗਿਆ। ਮਤਲਬ ਜਿਹੜਾ ਗੱਤਕੇ ਦੇ ਜੌਹਰ ਦਿਖਾ ਕੇ ਅੱਵਲ ਆਉਂਦਾ ਹੈ, ਜਿਵੇਂ ਕ੍ਰਿਕਟ ਵਾਲੇ ਨੂੰ ਪੁਲਿਸ ਨੌਕਰੀ ਮਿਲਦੀ ਆ, ਰੇਲਵੇ 'ਚ ਨੌਕਰੀ ਮਿਲਦੀ ਆ, ਪੈਟਰੋਲੀਅਮ 'ਚ ਨੌਕਰੀ ਮਿਲਦੀ ਆ, ਤੁਹਾਡਾ ਬੱਚਾ ਜੇ ਗੱਤਕੇ ਦੇ ਜੌਹਰ ਜਿੱਤ ਕੇ ਆਊਗਾ, ਜਿਵੇਂ ਕ੍ਰਿਕਟ ਔਰ ਬੈਡਮਿੰਟਨ ਹਾਕੀ ਵੱਲ ਨੌਕਰੀ ਮਿਲਦੀ ਹੈ, ਇਸੇ ਤਰ੍ਹਾਂ ਹੀ ਹੁਣ ਗੱਤਕੇ ਵੱਲ ਨੌਕਰੀ ਮਿਲਦੀ ਹੈ। ਮਿਲਦੀਆਂ ਪਈਆਂ ਨੇ। ਇਹ ਦੇਣ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਦੀ ਹੈ। ਯਾਰ ਜੈਕਾਰਾ ਤੇ ਜ਼ੋਰ ਨਾਲ ਲਾਓ, ਜਿੱਡੀ ਵੱਡੀ ਗੱਲ ਹੈ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਖਾਲਸਾ ਜੀ, ਮੈਂ ਦਿੱਲੀ 'ਚ ਰਹਿਣਾ, ਉੱਨੀ ਸੌ ਚੁਰਾਸੀ ਦਾ ਸੰਤਾਪ ਤੁਸੀਂ ਦੇਖਿਆ ਸੀ ਕਿਵੇਂ ਭੁਗਤਿਆ। ਐਸੇ ਜ਼ਾਬਰ ਸੱਜਣ ਕੁਮਾਰ, ਟਾਈਟਲਰ ਹਰ ਜਿਹੜੇ ਲੋਕ ਸੀਗੇ ਕਮਲਨਾਥ ਵਰਗੇ, ਉਹਨਾਂ ਨੂੰ ਉਹ ਕਹਿੰਦੇ ਹੁੰਦੇ ਸੀ ਸਾਨੂੰ ਹਵਾਵਾਂ ਪੁੱਛ ਕੇ ਚੱਲਦੀਆਂ ਨੇ। ਤੁਸੀਂ ਸੋਚੋ ਸਾਡੇ ਲਈ ਕਿੱਡੀ ਵੱਡੀ ਗੱਲ ਸੀ ਜਦੋਂ ਮੋਦੀ ਜੀ ਆਏ, ਉਹ ਸੱਜਣ ਕੁਮਾਰ ਜਿਹੜਾ ਕਹਿੰਦਾ ਸੀ ਹਵਾਵਾਂ ਮੈਨੂੰ ਪੁੱਛ ਕੇ ਚੱਲਦੀਆਂ ਨੇ, ਉਹਨੂੰ ਫੜ ਕੇ ਕੌਂਦਰੋਂ ਜੇਲ੍ਹ 'ਚ ਸੁੱਟਤਾ। ਅੱਜ ਸੱਤ ਸਾਲ ਹੋ ਗਏ ਨੇ ਉਹ ਜੇਲ੍ਹ 'ਚ ਸੜਦਾ ਪਿਆ ਏ। ਉੱਨੀ ਸੌ ਚੁਰਾਸੀ ਦੇ ਪੀੜਤ ਮਾਂ ਭੈਣਾਂ ਨੂੰ ਇਨਸਾਫ ਦੇਣ ਦਾ ਕੰਮ ਮੋਦੀ ਨੇ ਕੀਤਾ। ਜਗਦੀਸ਼ ਕੌਰ ਮਾਂ ਨੂੰ ਗਲ ਨਾਲ ਲਾ ਕੇ ਕਿਹਾ, ਮਾਂ ਮੈਂ ਤੇਰਾ ਕਰਜ਼ਦਾਰ ਆ, ਤੈਨੂੰ ਇਨਸਾਫ ਦਵਾਉਂਗਾ। ਔਰ ਜਿੱਦਣ ਉਸ ਜਗਦੀਸ਼ ਕੌਰ ਮਾਂ ਨੂੰ ਇਨਸਾਫ ਮਿਲਿਆ, ਸੱਜਣ ਕੁਮਾਰ ਜੇਲ੍ਹ 'ਚ ਗਿਆ, ਉਸ ਮਾਂ ਨੂੰ ਫੇਰ ਮਿਲ ਕੇ ਕਿਹਾ, ਮੈਂ ਤੈਨੂੰ ਵਿਸ਼ਵਾਸ ਦਵਾਇਆ ਸੀ, ਮੈਂ ਤੈਨੂੰ ਜ਼ਰੂਰ ਇਨਸਾਫ ਦਵਾਉਂਗਾ। ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਦੋ ਹਜ਼ਾਰ ਉੱਨੀ ਚ ਖੋਲ੍ਹਣਾ ਸੀ, ਖਾਲਸਾ ਜੀ ਤੁਸੀਂ ਜਾਣਦੇ ਜੇ ਪਾਕਿਸਤਾਨ ਨਾਲ ਸਾਡੇ ਕਿਸ ਤਰ੍ਹਾਂ ਦੇ ਹਾਲਾਤ ਸੀਗੇ, ਲੇਕਿਨ ਉਸ ਦੇਸ਼ ਦੇ ਪ੍ਰਧਾਨ ਮੰਤਰੀ ਸੋਚ ਦੇਖੋ, ਉਹਨਾਂ ਕਿਹਾ ਇਲੈਕਸ਼ਨ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜੇਕਰ ਮੈਂ ਆਪਣੀ ਸੇਵਾ ਦੌਰਾਨ ਇਹ ਰਾਤ ਕਰਤਾਰਪੁਰ ਦਾ ਲਾਂਘਾ ਨਾ ਖੋਲ ਪਾਇਆ ਤੇ ਕਦੀ ਨਹੀਂ ਕੋਈ ਖੋਲ ਸਕੇਗਾ। ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲਣ ਦਾ ਇਤਿਹਾਸਿਕ ਫੈਸਲਾ ਲੈ ਕੇ ਇਹ ਸਾਬਤ ਕੀਤਾ ਕਿ ਮੈਨੂੰ ਧਰਮ ਸਿੱਖ ਸਭ ਤੋਂ ਪਿਆਰਾ ਹੈ, ਸੱਤਾ ਔਰ ਰਾਜ ਉਸ ਤੋਂ ਬਾਅਦ ਆਉਂਦਾ ਹੈ। ਅੱਜ ਮੈਂ ਜਦੋਂ ਤੱਕ ਬੋਲੋ ਬੋਲੋ ਚੰਗੀ ਗੱਲ ਆ।
ਅੱਜ ਮੈਂ ਜਦੋਂ ਤੁਹਾਡੇ ਨਾਲ ਗੱਲ ਕਰਦਾ ਹਾਂ, ਮੈਨੂੰ ਕਹਿਣ ਲੱਗਿਆ ਬੜਾ ਫਖਰ ਹੋ ਰਿਹਾ ਹੈ। ਜਦੋਂ ਮੋਦੀ ਜੀ ਦੇਸ਼ ਦੇ ਅੰਦਰ ਨਾ ਮੁੱਖ ਮੰਤਰੀ ਸੀ, ਸ਼ਰਮਾ ਜੀ ਸੁਣੋ, ਤੁਹਾਨੂੰ ਮੈਂ ਗੱਲ ਦੱਸਾਂ, ਨਾ ਮੋਦੀ ਜੀ ਮੁੱਖ ਮੰਤਰੀ ਸੀਗੇ, ਨਾ ਪ੍ਰਧਾਨ ਮੰਤਰੀ। ਉਹਨਾਂ ਨੂੰ ਜਦੋਂ ਉੱਥੇ ਭੁਚਾਲ ਆਇਆ ਗੁਜਰਾਤ ਅੰਦਰ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪਾਵਨ ਚਰਨ ਜੋ ਸਥਾਨ ਸੀ ਇਤਿਹਾਸਿਕ, ਉਹਦਾ ਨੁਕਸਾਨ ਹੋ ਗਿਆ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਕੱਲਾ ਕੱਲਾ ਵਰਕਰ ਜਿਹੜਾ ਹੱਕ ਦੇ ਵਿੱਚ ਫਤਵਾ ਦੇਣ ਨੂੰ ਤਿਆਰ ਤਿਆਰ ਹੋ ਗਿਆ।
ਮੋਦੀ ਜੀ ਦੇ ਮਨ 'ਚ ਇੰਨੀ ਸ਼ਰਧਾ ਸਤਿਕਾਰ ਸੀ, ਰਾਜਸਥਾਨ ਤੋਂ ਔਰ ਉੱਤਰ ਪ੍ਰਦੇਸ਼ ਤੋਂ ਵਾਪਸ ਐਸੇ ਕਾਰੀਗਰ ਲੈ ਕੇ ਗਏ, ਜੋ ਸਥਾਨ ਦੀ ਪਵਿੱਤਰਤਾ ਸੀ, ਐਜ਼ it ਇਸ ਨੂੰ ਰੀਸਟੋਰ ਕੀਤਾ ਤਾਂ ਯੂਨੈਸਕੋ ਨੇ ਦੁਨੀਆ ਦੀ, ਦੇਸ਼ ਦੀ ਬਿਹਤਰੀਨ ਰੀਸਟੋਰ ਬਿਲਡਿੰਗ ਵਾਪਸ ਉਸੇ ਤਰ੍ਹਾਂ ਬਣਾਈ ਬਿਲਡਿੰਗ ਦਾ ਖਿਤਾਬ ਉਸ ਗੁਰਦੁਆਰਾ ਸਾਹਿਬ ਨੂੰ ਦਿੱਤਾ।
ਮੇਰੀ ਬੇਨਤੀ ਆ ਤੁਹਾਡੇ ਅੱਗੇ, ਆਮ ਆਦਮੀ ਪਾਰਟੀ ਨੇ ਬੜਾ ਆਪਣੇ ਆਪ ਇੱਕ ਇੱਕ ਵਜੇ ਵੀ ਫੋਨ ਕੀਤਾ, ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਵਰਕਰ ਦੀ ਇੱਜ਼ਤ ਦੀ ਗੱਲ ਆਈ ਆ, ਪ੍ਰਧਾਨ ਸਾਹਿਬ ਪੁੱਛ ਸਕਦੇ ਜੇ, ਕਦੀ ਦਿਨ ਨਹੀਂ ਦੇਖਿਆ, ਕਦੀ ਰਾਤ ਨਹੀਂ ਦੇਖੀ ਤੇ ਕਦੀ ਕਿਸੇ ਦੀ ਯੁਰਤ ਨਹੀਂ ਪਈ ਕਿ ਮੇਰੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੂੰ ਕੋਈ ਉਂਗਲ ਵੀ ਲਾ ਦੇ।
ਇਹ ਪਾਵਨ ਪਵਿੱਤਰ ਗੁਰਦੁਆਰਾ ਸਾਹਿਬ। ਇਸ ਕਰਕੇ ਅੱਜ ਪੰਜਾਬ ਨੂੰ ਲੋੜ ਹੈ, ਜੇ ਆਪਾਂ ਇੱਕ ਮੌਕਾ ਮਿਲਿਆ ਆਪਾਂ ਨੂੰ। ਦੇਖੋ, ਸਾਰੇ ਨਫ਼ਰਤ ਦੀ ਗੱਲ ਹੀ ਕਰਦੇ ਨੇ, ਉਹ ਤੁਹਾਨੂੰ ਤੋੜਨਾ ਚਾਹੁੰਦੇ ਨੇ, ਤੁਹਾਨੂੰ ਕੇਂਦਰ ਸਰਕਾਰ ਦੇ ਲਾਭ ਨਾ ਮਿਲ ਸਕਣ।
ਤਕੜੇ ਹੋ ਜਾਓ, ਤਕੜੇ ਹੋ ਜਾਓ, ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ। ਜਿਹੜੇ ਲੋਕ ਕਹਿੰਦੇ ਨੇ ਕਿ ਅਸੀਂ ਬੜੇ ਬੜੇ ਕੱਦ ਦੇ ਲੀਡਰ ਆ, ਇਹਨਾਂ ਲੋਕਾਂ ਨੂੰ ਭੁਲੇਖਾ ਪੈ ਚੁੱਕਾ।
ਜੇ ਹਰਿਆਣਾ ਅਰਬਾਂ ਰੁਪਏ ਦੇ ਲਾਭ ਲੈ ਗਿਆ, ਜੇ ਉੱਤਰ ਪ੍ਰਦੇਸ਼ ਲੈ ਗਿਆ, ਜੇ ਛੱਤੀਸਗੜ੍ਹ ਲੈ ਗਿਆ, ਜੇ ਮੱਧ ਪ੍ਰਦੇਸ਼ ਲੈ ਗਿਆ, ਲੱਖਾਂ ਨੌਕਰੀਆਂ ਲੈ ਗਿਆ, ਆ ਪੰਜਾਬ ਦਾ ਮੁੱਖ ਮੰਤਰੀ ਕੇਵਲ ਕੇਵਲ ਤੁਹਾਨੂੰ ਲੜਾਉਣ ਦਾ ਕੰਮ ਕਰਦਾ, ਕਿਉਂਕਿ ਆਪ ਕੁਝ ਕੀਤਾ ਨਹੀਂ ਜਾਂਦਾ।
ਜੇ ਕੱਦ ਬਣਾਉਂਦੇ ਨੇ ਤੇ ਇਹ ਸਾਹਮਣੇ ਪੰਡਾਲ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਹੱਕ ਵਿੱਚ ਆਊਗਾ। ਮੇਰੇ ਤੇ ਵਿਸ਼ਵਾਸ ਹੈ ਪੂਰਾ,
ਔਰ ਇਹਦਾ ਇੱਕ ਹੀ ਮਕਸਦ ਆ, ਇਸ ਲੜਾਈ ਝਗੜੇ 'ਚ ਲੋਕਾਂ ਨੂੰ ਪਾਈ ਰੱਖਾਂ, ਲੜਾਈ ਝਗੜੇ 'ਚ ਪਾਈ ਰੱਖਾਂ, ਮੇਰੇ ਵੱਲ ਧਿਆਨ ਨਾ ਜਾਵੇ।
ਕੋਈ ਕਸਰ ਤਾਂ ਨਹੀਂ।
ਮੈਂ ਤੁਹਾਡੇ ਚਰਨਾਂ 'ਤੇ ਬੇਨਤੀ ਕਰਦਾ, ਇਹ ਮੌਕਾ ਕੇਵਲ ਕੋਈ ਜ਼ਿਮਨੀ ਚੋਣ ਦਾ ਨਹੀਂ, ਇਹ ਮੌਕਾ ਇਤਿਹਾਸਿਕ ਫੈਸਲਾ ਲੈਣ ਦਾ ਹੈ। ਤਰਨਤਾਰਨ ਦੇ ਲੋਕੋ, ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹਾਂ, ਜੇ ਕੱਲ ਤੁਸੀਂ ਇਤਿਹਾਸਿਕ ਫੈਸਲਾ ਲੈ ਕੇ ਤੁਸੀਂ ਭਾਜਪਾ ਨੂੰ ਨਹੀਂ ਕੇਵਲ ਜਿਤਾਉਣਾ, ਤੁਸੀਂ ਮੋਦੀ ਜੀ ਦੇ ਕੇਂਦਰ ਸਰਕਾਰ ਦੇ ਹੱਥ ਮਜ਼ਬੂਤ ਕਰਨੇ ਆ, ਤਾਂ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਵੀ ਉਸੇ ਤਰ੍ਹਾਂ ਆਬਾਦ ਹੋ ਸਕੇ ਜਿਸ ਤਰ੍ਹਾਂ ਅੱਜ ਹਰਿਆਣਾ ਆਬਾਦੀ ਦੀਆਂ ਲੀਹਾਂ ਦੇ ਉੱਪਰ ਚਲੇ ਗਿਆ।
ਕਿਸੇ ਗੱਲੋਂ ਮੈਂ ਬੇਨਤੀ ਕਰਦਾ, ਗੈਂਗਸਟਰਵਾਦ, ਕਤਲੋ ਗਾਰਤ ਹੁੰਦੀ ਸੀ, ਅੱਜ ਲੋਕਾਂ ਦੇ ਘਰਾਂ ਦੇ ਬਾਹਰ ਕੇ ਗਏ। ਸਾਡੇ ਬਹੁਤ ਹੀ ਸਤਿਕਾਰਯੋਗ ਦਿੱਲੀ ਦੇ ਕੈਬਨਿਟ ਮੰਤਰੀ
ਭਾਰਤੀ ਜਨਤਾ ਪਾਰਟੀ।
ਤੁਸੀਂ ਸੁਣ ਕੇ ਹੈਰਾਨ ਹੋਗੇ, ਦਿੱਲੀ ਦੇਸ਼ ਦੀ ਰਾਜਧਾਨੀ ਆ, ਪਰ ਦਿੱਲੀ ਨਾਲੋਂ ਵੀ ਪ੍ਰਾਪਰਟੀ ਦੇ ਭਾਅ ਗੁੜਗਾਉਂ ਦੇ ਜ਼ਿਆਦਾ ਨੇ।
ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਸੂਬੇ ਦੇ ਸਹਿ ਪ੍ਰਭਾਰੀ ਸਰਦਾਰ ਨਰਿੰਦਰ ਸਿੰਘ ਰੈਣਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਦੀ ਆਨ ਅਤੇ ਸ਼ਾਨ ਸੂਬਾ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ।
ਗੁੜਗਾਉਂ ਦੇ ਕਿਉਂ? ਕਿਉਂਕਿ ਆਬਾਦੀ ਇੰਨੀ ਉੱਥੇ ਪਹੁੰਚ ਗਈ ਔਰ ਸੂਬਾ ਇੰਨਾ ਆਬਾਦ ਹੋ ਗਿਆ, ਕਰਜ਼ਾ ਮੁਕਤ ਹੋ ਗਿਆ, ਹਰ ਤਰ੍ਹਾਂ ਦੀਆਂ ਸੁਵਿਧਾ ਬਣ ਗਈਆਂ। ਔਰ ਪਰ ਅੱਜ ਵੀ ਆਪਾਂ ਕਿਉਂ ਪਿੱਛੇ ਆ? ਕਿਉਂਕਿ ਸਾਨੂੰ ਇੱਕ ਚਾਰ ਸਾਲ ਬਹੁਤ ਹੀ ਨਲਾਇਕ ਮੁੱਖ ਮੰਤਰੀ ਤੇ ਨਲਾਇਕ ਸਰਕਾਰ ਮਿਲੀ। ਇਸ ਕਰਕੇ ਜਿਮਨੀ ਚੋਣ ਨੇ ਪੰਜਾਬ ਦਾ ਫੈਸਲਾ ਕਰਨਾ ਹੈ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਨਾ ਤੇ ਇਸ ਤੋਂ ਹੀਰਾ ਕੋਈ ਕੈਂਡੀਡੇਟ ਹੋ ਸਕਦਾ। ਹਰਜੀਤ ਸਿੰਘ ਨੇ, ਦੇਖੋ, ਇਹਦੀ ਟਿਕਟ ਵੀ ਜਿਹੜੀ ਹੈ, ਮੈਂ ਕਹਿਣਾ ਚਾਹੁੰਦਾ, ਸ਼ਰਮਾ ਜੀ ਬੈਠੇ ਨੇ, ਸਾਡੇ ਪ੍ਰਭਾਰੀ ਸਾਹਿਬ ਵੀ ਬੈਠੇ ਨੇ, ਡਾਕਟਰ ਨਰਿੰਦਰ ਜੀ, ਮੈਂ ਜੋ ਗੱਲ ਕਹਿ ਰਿਹਾ ਤੁਸੀਂ ਵੀ ਇਸ ਗੱਲ ਤੇ ਮੰਨੋਗੇ, ਆਪਣੀ ਕਾਬਲੀਅਤ, ਆਪਣੀ ਮਿਹਨਤ ਕਰਕੇ ਹਰਜੀਤ ਸਿੰਘ ਨੂੰ ਦੇਸ਼ ਦੇ ਗ੍ਰਹਿ ਮੰਤਰੀ
ਤੇ ਪੰਜਾਬ ਨੂੰ ਇਹਨਾਂ ਨੇ ਦੇਤਾ, ਕੀ ਦੇਤਾ? ਗਵਰਨਰ ਵੱਲੋਂ ਕੀ ਮਿਲਿਆ? ਤੇ ਕੁੜੀਆਂ ਨੂੰ ਤਾਂ ਜ਼ਿਆਦਾ ਹੀ ਮਿਲਿਆ।
ਮੈਂ ਅਮਿਤ ਸ਼ਾਹ ਜੀ ਕਰ ਰਿਹਾ ਸੀ ਇਸ ਇਲੈਕਸ਼ਨ ਵਾਸਤੇ, ਮੈਨੂੰ ਅਮਿਤ ਸ਼ਾਹ ਜੀ ਨੇ ਖੁਦ ਕਿਹਾ ਕਿ ਵਹਾਂ पे तो वो जो हरजीत संधू है, उसकी
ਇਹ ਹੁਣ ਵੀ ਇੰਤਜ਼ਾਰ ਕਰਦੀਆਂ। ਉਹ ਦਿੱਲੀ ਦਾ ਠੱਗ ਆਇਆ, ਇੱਕੀ ਨਵੰਬਰ ਸੀ ਉਸ ਦਿਨ। ਜਿਸ
ਇੱਕ ਇੱਕ ਹਜ਼ਾਰ ਰੁਪਇਆ ਭੈਣਾਂ ਨੂੰ ਦਿਆਂਗਾ।
रिपोर्टें बड़े अच्छी आती है, वो जमीन पर जाके लोगों का दर्द समझता है, जमीन पर जाके उनके लिए काम करता है।
ਅੱਜ ਪੰਤਾਲੀ ਹਜ਼ਾਰ ਰੁਪਏ ਦਾ ਹਜ਼ਾਰ ਚੜ ਗਿਆ ਉਹਦੇ ਤੇ।
ਹਰਜੀਤ ਸਿੰਘ ਸੰਧੂ।
ਪੰਤਾਲੀ ਹਜ਼ਾਰ ਰੁਪਇਆ ਮੇਰੀਆਂ ਪੰਜਾਬ ਦੀਆਂ ਭੈਣਾਂ ਦਾ।
ਔਰ ਪਾਰਟੀ ਦੇ ਦੇਖੋ ਦਿੱਗਜ ਨੇਤਾ ਮੰਚ ਤੇ ਪਹੁੰਚੇ ਨੇ, ਇਹ ਇਹਨਾਂ ਦਾ ਪਿਆਰ ਆ।
ਹੁਣ ਹਜ਼ਾਰ ਦੀ ਗੱਲ ਨਾ ਕਰਿਆ ਕਰੋ।
ਇਸ ਕਰਕੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦਾ ਚੋਣ ਨਿਸ਼ਾਨ ਕਮਲ ਦਾ ਬਟਨ ਦਬਾ ਕੇ ਹਰਜੀਤ ਨੂੰ ਜ਼ਿਆਦੇ ਤੋਂ ਜ਼ਿਆਦਾ ਵੋਟਾਂ ਤੇ ਜਿਤਾ ਕੇ ਭੇਜੋ।
ਜਦੋਂ ਆਮ ਆਦਮੀ ਪਾਰਟੀ ਦੇ ਐਮਐਲਏ ਤੁਹਾਡੇ ਕੋਲ ਆਉਣ, ਵੋਟਾਂ ਮੰਗਣ, ਭੋਲੇ ਭਾਲੇ ਨਾ ਬਣਿਆ ਕਰੋ, ਆਪਣੇ ਅਧਿਕਾਰ ਦੀ ਗੱਲ ਕਰੋ। ਉਹ ਹਜ਼ਾਰ ਦੀ ਗੱਲ ਨਹੀਂ।
ਕੇਵਲ ਐਮਐਲਏ ਨਹੀਂ, ਬਲਕਿ ਮੋਦੀ ਸਾਹਿਬ ਦਾ ਇੱਕ ਸਿਪਾਹੀ ਕਰੋ, ਤੁਹਾਡੀ ਸੇਵਾ ਕਰੂਗਾ।
ਬੀਜੇਪੀ ਦੀ ਸਰਕਾਰ ਹੈ, ਇਹਨਾਂ ਨੇ ਭੈਣਾਂ ਨੂੰ ਧੋਖਾ ਦਿੱਤਾ, ਕਿਸਾਨਾਂ ਨੂੰ ਧੋਖਾ ਦਿੱਤਾ।
ਔਰ ਜੇ ਤੁਸੀਂ ਮੇਰੇ ਨਾਲ ਸਹਿਮਤ ਨੇ ਤੇ ਦੋਵੇਂ ਮੁੱਠੀਆਂ ਮੀਚ ਕੇ ਤੇ ਜ਼ੋਰਦਾਰ ਜੈਕਾਰਾ ਲਾਉਣਾ ਹਰਜੀਤ ਸਿੰਘ ਸੰਧੂ ਵਾਸਤੇ।
ਨਾਇਬ ਸਿੰਘ ਸੈਣੀ ਨੇ ਰਾਜਾ ਬਣਾਉਂਦੇ ਨੇ, ਲੋਕੀ ਨੇ ਰਾਜਾ ਬਣਾ ਦਿੰਦੇ ਨੇ।
ਹਰਜੀਤ ਸਿੰਘ ਸੰਧੂ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਭਾਈ ਨਰਿੰਦਰ ਮੋਦੀ।
ਇਹ ਲੋਕਤੰਤਰ ਹੈ, ਇੱਥੇ ਤੁਹਾਡੇ ਵੋਟ ਦੀ ਤਾਕਤ ਹੈ। ਤੁਹਾਡੇ ਵੋਟ ਦੇ ਕਾਰਨ ਸਰਕਾਰਾਂ ਬਣਦੀਆਂ ਨੇ, ਸਰਕਾਰਾਂ ਵਿਗੜਦੀਆਂ ਨੇ।
ਬਹੁਤ ਬਹੁਤ ਧੰਨਵਾਦ ਬੋਲੀ ਜਨਾਬ ਜੀ, ਤੁਸੀਂ ਮੋਮਨ ਧੰਨਵਾਦ ਕਰਦਾ ਹਾਂ ਔਰ ਤੁਹਾਡੀਆਂ ਰੱਬ ਰੂਪ ਸੰਗਤਾਂ ਦੇ ਚਰਨ।
ਅੱਜ ਤੋਂ।